ਹਾਂਜੀ ਬਾਈ, ਜੋ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਸਾਹਮਣੇ ਨਾ ਛੋਟੇ ਛੋਟੇ ਬੱਚੇ ਨੇ, ਉਹ ਪਾਣੀ ਦੀ ਸੇਵਾ ਕਰ ਰਹੇ ਨੇ, ਪਾਣੀ ਦੀ ਸਵੀਲ ਲਾਈ ਹੈ ਅਤੇ ਧੁੱਪ ਵੀ ਸਿਖਰਾਂ 'ਤੇ ਹੈ, ਪੂਰਾ ਦੁਪਹਿਰ ਦਾ ਵੇਲਾ ਹੈਗਾ, ਤਕਰੀਬਨ ਡੇਢ ਦੋ ਦਾ ਟਾਈਮ ਹੋਇਆ ਪਿਆ ਹੈਗਾ। ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਪਾਣੀ ਦੀ ਸਵੀਲ ਲਾਈ ਹੈ ਛੋਟੇ ਛੋਟੇ ਬੱਚਿਆਂ ਨੇ। ਜਦੋਂ ਮੰਨ ਲਓ ਇਹਨਾਂ ਨੂੰ ਅਸੀਂ ਪੁੱਛਿਆ ਵੀ ਇਹ ਕੀ ਗੱਲ ਵੀ ਤੁਸੀਂ ਛੋਟੇ ਛੋਟੇ ਬੱਚਿਆਂ ਨੇ ਪਾਣੀ ਸਵੀਲ ਕਿਉਂ ਲਾਈ, ਪੂਰੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਇਹਨਾਂ ਦੇ ਬੱਚਿਆਂ ਨੂੰ ਇੱਕ ਲਾਈਕ ਅਤੇ ਸ਼ੇਅਰ ਕਮ ਜ਼ਰੂਰ ਕਰਿਓ ਤਾਂ ਜੋ ਬੱਚਿਆਂ ਦਾ ਹੌਸਲਾ ਵੱਧ ਸਕੇ। ਉਸ ਤੋਂ ਬਾਅਦ ਅਸੀਂ ਬੱਚਿਆਂ ਨਾਲ ਜਦੋਂ ਗੱਲ ਕੀਤੀ ਤਾਂ ਬੱਚਿਆਂ ਨੇ ਦੱਸਿਆ ਕਿ ਸਾਰੇ ਇਸ ਪਿੰਡ ਦੇ ਬੱਚੇ ਨੇ, ਗਰਮੀ ਕਰਕੇ, ਛੁੱਟੀਆਂ ਕਰਕੇ, ਗਰੀਬ ਘਰ ਦੇ ਬੱਚੇ ਹੋਣ ਕਰਕੇ, ਗਰਮੀ ਜ਼ਿਆਦਾ ਕਰਕੇ ਨਹਿਰ 'ਤੇ ਨਹਾਉਣ ਗਏ ਸੀਗੇ। ਨਹਿਰ ਤੋਂ ਆਉਂਦੇ ਹੋਇਆਂ ਨੂੰ ਰਸਤੇ ਦੇ ਵਿੱਚ ਕਿਤੇ ਪਾਣੀ ਨਹੀਂ ਮਿਲਿਆ। ਤਿੰਨ ਚਾਰ ਕਿਲੋਮੀਟਰ ਨਹਿਰ ਆ ਪਿੰਡ ਤੋਂ, ਤਾਂ ਰਸਤੇ ਵਿੱਚ ਕਿਤੇ ਪਾਣੀ ਨਹੀਂ ਮਿਲਿਆ। ਤਾਂ ਇਹਨਾਂ ਨੇ, ਇਹਨਾਂ ਦੇ ਮੂੰਹ ਸੁੱਕਦੇ ਸੀ, ਇਹਨਾਂ ਨੇ ਰਾਹ ਦੇ ਵਿੱਚ ਦੇਖਿਆ ਵੀ ਕਿੰਨੇ ਰਾਹਗੀਰ ਲੰਘਦੇ ਨੇ, ਕਿੰਨੇ ਲੋਕ ਲੰਘਦੇ ਨੇ, ਉਹਨਾਂ ਦੇ ਵੀ ਮੂੰਹ ਸੁੱਕਦੇ ਹੋਣੇ ਆ, ਵੀ ਕਿਉਂ ਨਾ ਇੱਕ ਸੇਵਾ ਭਾਵਨਾ ਵਾਲਾ ਕੰਮ ਕਰੀਏ। ਛੋਟੇ ਛੋਟੇ ਬੱਚਿਆਂ ਦੀ ਪਹਿਲਾਂ ਸੋਚ ਦੇਖ ਲਓ। ਤਾਂ ਇਹਨਾਂ ਨੇ ਆ ਕੇ ਕੀ ਕੀਤਾ, ਪਿੰਡ ਦੇ ਵਿੱਚ ਸੜਕ ਦੇ ਉੱਪਰ ਦੁਕਾਨਾਂ ਦੇ ਅੱਗੇ ਧੁੱਪੇ ਹੀ ਪਾਣੀ ਦੀ ਸਵੀਲ ਲਾਤੀ। ਜਿੰਨੇ ਦਸ ਦਸ ਪੰਜ ਪੰਜ ਰੁਪਈਏ ਇਹਨਾਂ ਦੇ ਜੇਬਾਂ 'ਚ ਸੀ, ਉਹਨਾਂ ਨਾਲ ਹੀ ਸਮਾਨ ਲਿਆ ਕੇ ਇਹਨਾਂ ਨੇ ਸਵੀਲ ਲਾਤੀ। ਇਹਨਾਂ ਦੀ ਸੋਚ ਮੰਨ ਲਓ ਦੇਖ ਲਓ ਤੁਸੀਂ, ਛੋਟੇ ਛੋਟੇ ਬੱਚਿਆਂ ਦੀ ਸੋਚ ਨੂੰ ਸਲਾਮ ਹੈ ਵੀ ਅੱਜ ਦੇ ਲੋਕ ਆਪਾਂ ਸੋਚਣ ਲੱਗ ਜਾਂਦੇ ਹਾਂ ਵੀ ਜਵਾਕ ਨੇ ਇਹ ਕੀ ਕਰ ਲੈਣਗੇ, ਕੀ ਕਰ ਲੈਣਗੇ। ਪਹਿਲਾਂ ਸੋਚ ਦੇਖ ਲਓ ਬੱਚਿਆਂ ਦੀ, ਕਿਉਂਕਿ ਸਾਰੇ ਬੱਚੇ ਜਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਅਤੇ ਇਹਨਾਂ ਦੇ ਬੱਚਿਆਂ ਦੀ ਸੋਚ ਨੂੰ ਵੀ ਸਲਾਮ ਹੈ। ਅਤੇ ਵੱਧ ਤੋਂ ਵੱਧ ਜਿਹੜੇ ਵੀਰਾਂ ਨੂੰ ਇਹ ਵੀਡੀਓ ਚੰਗੀ ਲੱਗਦੀ ਹੈ, ਬੱਚਿਆਂ ਦੀ ਸੇਵਾ ਭਾਵਨਾ ਵਧੀਆ ਲੱਗਦੀ ਹੈ, ਤਾਂ ਸਾਡੀ ਇਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬੱਚਿਆਂ ਦਾ ਹੌਸਲਾ ਵੱਧ ਸਕੇ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬੱਚਿਆਂ ਦੀ ਸੇਵਾ ਭਾਵਨਾ ਤੁਹਾਨੂੰ ਕਿਵੇਂ ਲੱਗੀ। ਅਤੇ ਬੱਚਿਆਂ ਦੀ ਇਸ ਵੀਡੀਓ ਦੇ ਨਾਲ ਅਸੀਂ ਇੱਥੋਂ ਹੀ ਮੰਨ ਲਓ ਬੱਚਿਆਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਵੀ ਕੀਤਾ ਅਤੇ ਉਹਨਾਂ ਨਾਲ ਜੋ ਬਣਦਾ ਸੀ ਸਹਿਯੋਗ ਵੀ ਦਿੱਤਾ ਤਾਂ ਜੋ ਬੱਚਿਆਂ ਨੂੰ ਹੋਰ ਹੌਸਲਾ ਮਿਲ ਸਕੇ। ਅਤੇ ਬੱਚੇ ਦੇਖੋ ਕਿੰਨੇ ਖੁਸ਼ ਨੇਗੇ, ਪਾਣੀ ਪਿਆ ਰਹੇ ਨੇਗੇ ਬੱਚੇ। ਮੈਂ ਛੋਟਾ ਜਿਹਾ ਮਾਈਕ ਵੀ ਇਹਨਾਂ ਨੂੰ ਲਗਾ ਕੇ ਦਿੱਤਾ ਤਾਂ ਜੋ ਬੱਚਿਆਂ ਦੀ ਮੰਨ ਲਓ ਇਸ ਸੇਵਾ ਭਾਵਨਾ ਨੂੰ ਵਾਧਾ ਮਿਲ ਸਕੇ। ਅਤੇ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਵੀਡੀਓ ਨੂੰ ਸ਼ੇਅਰ ਅਤੇ ਲਾਇਕ ਜ਼ਰੂਰ ਕਰਿਓ ਜੀ। ਧੰਨਵਾਦ।